ਦੋ ਦਿਨ ਪਹਿਲਾਂ 22 ਅਪ੍ਰੈਲ 2025 ਨੂੰ ਕਸ਼ਮੀਰ ਦੇ ਪਹਿਲਗਾਮ ਵਿੱਚ ਜੋ ਹਮਲਾ ਹੋਇਆ ਜਿਸ ਵਿੱਚ 27 ਦੇ ਕਰੀਬ ਨਿਰਦੋਸ਼ ਲੋਕ ਮਾਰੇ ਗਏ ਉਹਨਾਂ ਕਤਲ ਹੋਏ ਲੋਕਾਂ ਦੇ ਪਰਿਵਾਰਾਂ ਦੇ ਨਾਲ ਅਸੀਂ ਹਮਦਰਦੀ ਦਾ ਪ੍ਰਗਟਾਵਾ ਕਰਦੇ ਹਾਂ ਕਿਉਂਕਿ ਇਹ ਦਰਦ ਇਹ ਸੰਤਾਪ ਇਹ ਕਤਲ ਅਸੀਂ ਖੁਦ ਵੀ ਆਪਣੇ ਪਿੰਡਿਆਂ ਦੇ ਉੱਤੇ ਹੰਢਾਏ ਆ ਅਸੀਂ ਉਹਨਾਂ ਲੋਕਾਂ ਦੀ ਪੀੜ ਨੂੰ ਕੱਲਾ ਜਾਣਦੇ ਨਹੀਂ ਕੱਲਾ ਸਮਝਦੇ ਨਹੀਂ ਬਲਕਿ ਮਹਿਸੂਸ ਵੀ ਕਰਦੇ ਆ ਕਿਉਂਕਿ ਸਾਡੀ ਕੌਮ ਉੱਤੇ ਵੀ ਕਈ ਘਲੂ ਘਾਰੇ ਕਈ ਨਸਲ ਕੁਸ਼ੀਆਂ ਅਤੇ ਕਈ ਕਤਲੇਆਮ ਵਾਪਰ ਚੁਕੇ ਆ। ਕਸ਼ਮੀਰ ਦੇ ਹੀ ਚਿੱਠੀ ਸਿੰਘਪੁਰਾ ਦੇ ਵਿੱਚ 20 ਮਾਰਚ ਸਨ 2000 ਦੇ ਵਿੱਚ ਤਕਰੀਬਨ 36 ਸਿੱਖਾਂ ਨੂੰ ਇਸੇ ਤਰ੍ਹਾਂ ਹੀ ਜਿਹਦਾ ਕਤਲ ਆ ਉਹ ਕੀਤਾ ਗਿਆ ਸੀ। ਅੱਜ ਤੱਕ ਸਿੱਖ ਕੌਮ ਨੂੰ ਇਨਸਾਫ ਨਹੀਂ ਮਿਲ ਸਕੇ ਆ ਕਿਉਂਕਿ ਭਾਰਤੀ ਹਾਕਮ ਇਨਸਾਫ ਦੇਣਾ ਹੀ ਨਹੀਂ ਚਾਹੁੰਦੇ ਸਨ ਤੇ ਸਾਨੂੰ ਹੁਣ ਉਹਨਾਂ ਤੋਂ ਇਨਸਾਫ ਦੀ ਕੋਈ ਉਮੀਦ ਵੀ ਨਹੀਂ ਆ। ਜੇਕਰ ਅਜੇਹੇ ਜੋ ਕੁਝ ਚਿੱਤੀ ਸਿੰਗਾਪੁਰਾ ਦੇ ਵਿੱਚ ਹੋਇਆ ਸੀ ਦਰਦਨਾਕ ਦੁਖਦਾਈ ਘਟਨਾ ਵਾਪਰੀ ਸੀ ਜੇਕਰ ਉਹਦਾ ਸੱਚ ਸਾਹਮਣੇ ਆ ਜਾਂਦਾ ਤਾਂ ਸ਼ਾਇਦ ਇਹ ਜਿਹੜੀਆਂ ਘਟਨਾਵਾਂ ਆ ਉਹ ਹੁਣ ਨਾ ਵਾਪਰਦੀਆਂ ਪਰ ਉਸ ਘਟਨਾ ਦੇ ਵਿੱਚ ਕੌਣ ਜ਼ਿੰਮੇਵਾਰ ਸੀ ਉਹ ਕਈ ਗੱਲਾਂ ਜਿਹੜੀਆਂ ਆ ਉਹ ਸਹਜੇ-ਸਹਜੇ ਸਾਹਮਣੇ ਆਈਆਂ ਤੇ ਆ ਵੀ ਰਹੀਆਂ ਨੇ ਉਸ ਸਮੇਂ ਵੀ ਅਮਰੀਕਾ ਦੇ ਰਾਸ਼ਟਰਪਤੀ ਬਿਲ ਕਲਿੰਟਨ ਭਾਰਤ ਵਿੱਚ ਆਏ ਸਨ ਜਦੋਂ 36 ਸਿੱਖ ਸ਼ਿਕਾਰ ਬਣੇ ਉਹਨਾਂ ਦਾ ਜਿਹੜਾ ਕਤਲੇਆਮ ਆ ਕੀਤਾ ਗਿਆ ਉਹਨਾਂ ਦਾ ਕੋਈ ਕਸੂਰ ਨਹੀਂ ਸੀ નિર્ਦੋਸ਼ੇ ਸਨ ਪਰ ਤੁਸੀਂ ਦੇਖੋ ਕਿ ਬੈਲ ਕਲੈਂਟਨ ਨੇ ਹੀ ਥੋੜੇ ਸਮੇਂ ਬਾਅਦ ਇੱਕ ਖੁਲਾਸਾ ਕਰ ਦਿੱਤਾ ਸੀ ਕਿ ਜੇ ਮੈਂ ਭਾਰਤ ਵਿੱਚ ਨਾ ਜਾਂਦਾ ਤਾਂ ਉਹ 36 ਸਿੱਖ ਕਤਲ ਨਾ ਹੁੰਦੇ ਇਸ਼ਾਰਾ ਕਿੱਧਰ ਜਾਂਦਾ ਆ ਆਪਾਂ ਸਾਰਿਆਂ ਨੂੰ ਪਤਾ ਆ ਤੇ ਜਿਹੜੇ ਉਹ ਚਾਰ ਪੰਜ ਮੁਸਲਮਾਨ ਕਤਲ ਕੀਤੇ ਗਏ ਸਨ ਇਹ ਕਹਿ ਕੇ ਕਿ ਚਿੱਠੀ ਸਿੰਘ ਪੁਰਾ ਦੇ ਦੋਸ਼ੀਆਂ ਨੂੰ ਮਾਰ ਦਿੱਤਾ ਗਿਆ ਆ ਤੇ ਉਹ ਵੀ ਗੱਲ ਸਾਹਮਣੇ ਆਈ ਕਿ ਉਹ ਕੋਈ ਪਾਕਿਸਤਾਨ ਤੋਂ ਆਏ ਹੋਏ ਨਹੀਂ ਸਨ ਉਹ ਕੋਈ ਪਾਕਿਸਤਾਨੀ ਅੱਤਵਾਦੀ ਨਹੀਂ ਸਨ ਬਲਕਿ ਉਹ ਕਸ਼ਮੀਰ ਦੇ ਹੀ ਕੁਝ ਸਥਾਨਕ ਮੁਸਲਮਾਨ ਸਨ ਜਿਨ੍ਹਾਂ ਬੇਦੋਸ਼ੀਆਂ ਨੂੰ ਜਿਹੜਾ ਆ ਉਹ ਕਤਲ ਕਰ ਦਿੱਤਾ ਗਿਆ ਤੇ ਇਹ ਕਹਿ ਦਿੱਤਾ ਕਿ ਦਿੱਲੀ ਸਿੰਗਾਪੁਰਾ ਦੇ ਜਿਹੜੇ ਦੋਸ਼ੀ ਆ ਉਹ ਮਾਰੇਗੇ ਸਰਕਾਰਾਂ ਅਸਲ ਵਿੱਚ ਸੱਚ ਸਾਹਮਣੇ ਲਿਆਉਂਦੀਆਂ ਹੀ ਨਹੀਂ ਆ ਹੁਣ ਅਸੀਂ ਖੁਦ ਕਈ ਵਾਰ ਜਿਹੜਾ ਕਸ਼ਮੀਰ ਆ ਉਹ ਜਾ ਚੁੱਕੇ ਹੋਏ ਆ ਕਸ਼ਮੀਰ ਦੇ ਚੱਪੇ-ਚੱਪੇ ਦੇ ਉੱਤੇ ਫੌਜ ਲੱਗੀ ਹੋਈ ਆ ਜਿੱਧਰਲੇ ਪਾਸੇ ਮਰਜ਼ੀ ਚਾਈਏ ਹਰ ਪਾਸੇ ਫੌਜ ਤਾਇਨਾਤ ਆ ਇਕ ਅੰਦਾਜ਼ੇ ਅਨੁਸਾਰ ਤਕਰੀਬਨ 7 ਲੱਖ ਦੇ ਕਰੀਬ ਉੱਥੇ ਭਾਰਤੀ ਫੌਜ ਤਾਇਨਾਤ ਹੈ ਹੁਣ ਸਵਾਲ ਪੁੱਛਣਾ ਬਣਦਾ ਆ ਸਵਾਲ ਇਹ ਬੜਾ ਚਰਚਾ ਦੇ ਵਿੱਚ ਵੀ ਆ ਕਿ ਜਦੋਂ ਇੰਨੀ ਫੌਜ ਉੱਥੇ ਲੱਗੀ ਹੋਈ ਏ ਤਾਂ ਇਹ ਹਮਲਾ ਜਿਹੜਾ ਆ ਉਹ ਕਿਵੇਂ ਹੋ ਗਿਆ ਇਸ ਹਮਲੇ ਨੂੰ ਕਿਉਂ ਨਹੀਂ ਰੋਕਿਆ ਗਿਆ ਇਹ ਹਮਲਾ ਕਰਵਾਇਆ ਗਿਆ ਆ ਜਾਂ ਹੋਣ ਦਿੱਤਾ ਗਿਆ ਆ ਜਿਸ ਜਗ੍ਹਾ ਦੇ ਉੱਤੇ ਪਹਿਲਗਾਮ ਜਿਸ ਜਗ੍ਹਾ ਦੇ ਉੱਤੇ ਹਮਲਾ ਹੋਇਆ ਉੱਥੇ ਕੋਈ ਸੁਰੱਖਿਆ ਪ੍ਰਬੰਧ ਕਿਉਂ ਨਹੀਂ ਸਨ ਹੋਰ ਵੀ ਬਹੁਤ ਸਾਰੀਆਂ ਜਿਹੜੀਆਂ ਗੱਲਾਂ ਆ ਸਨ 2000 ਦੇ ਵਿੱਚ ਜਦੋਂ ਚਿੱਠੀ ਸਿੰਘ ਪੁਰਾਤ ਕਤਲੇਆਮ ਹੋਇਆ ਸੀ ਸਿੱਖਾਂ ਦਾ ਉਸ ਸਮੇਂ ਸਿੱਖਾਂ ਨੂੰ ਨਿਸ਼ਾਨਾ ਬਣਾਇਆ ਗਿਆ ਸੀ ਉਦੋਂ ਵੀ ਅਮਰੀਕਾ ਦੇ ਰਾਸ਼ਟਰਪਤੀ ਇੱਥੇ ਆਏ ਹੋਏ ਸਨ ਭਾਰਤ ਵਿੱਚ ਤੇ ਹੁਣ ਵੀ ਬਿਲਕੁਲ ਅਜਿਹੀ ਹੀ ਸਥਿਤੀ ਆ ਅਜਿਹਾ ਹੀ ਮਾਹੌਲ ਆ ਹੁਣ ਵੀ ਅਮਰੀਕਾ ਦੇ ਉਪ ਰਾਸ਼ਟਰਪਤੀ ਜੇਡੀ ਵੈਂਸ ਆਪਣੇ ਪਰਿਵਾਰ ਸਮੇਤ ਇੱਥੇ ਆਏ ਹੋਏ ਆ ਤੇ ਹੁਣ ਵੀ ਤਕਰੀਬਨ 27 ਜਾਂ 30 ਦੇ ਕਰੀਬ નિર્ਦੋਸ਼ੇ ਲੋਕਾਂ ਨੂੰ નિર્ਦੋਸ਼ੇ ਹਿੰਦੂਆਂ ਨੂੰ ਜਿਹੜਾ ਕਤਲਿਆਮ ਆ ਉਹ ਕਰ ਦਿੱਤਾ ਗਿਆ। ਸੋ ਇਹ ਕਤਲ ਕਿਸ ਨੇ ਕੀਤਾ ਆ? ਇਹ ਜਿਹੜਾ ਸੱਚ ਆ ਉਹ ਸਾਹਮਣੇ ਆਉਣਾ ਚਾਹੀਦਾ ਆ ਤੇ ਉਹਨਾਂ ਦੋਸ਼ੀਆਂ ਨੂੰ ਜਿਹੜੀ ਸਜ਼ਾ ਆ ਉਹ ਛੇਤੀ ਤੋਂ ਛੇਤੀ ਮਿਲਣੀ ਚਾਹੀਦੀ ਆ। ਪਰ ਹੈਰਾਨੀ ਦੀ ਗੱਲ ਇਹ ਆ ਕਿ ਉਹਨਾਂ ਦੋਸ਼ੀਆਂ ਨੂੰ ਸਜ਼ਾ ਦੇਣ ਦੀ ਬਜਾਏ ਸੋ ਸਮੁੱਚੇ ਕਸ਼ਮੀਰ ਦੇ ਲੋਕਾਂ ਨੂੰ ਜਾਂ ਭਾਰਤ ਦੇ ਹੋਰ ਮੁਸਲਮਾਨ ਭਰਾਵਾਂ ਨੂੰ ਜਿਹੜਾ ਨਿਸ਼ਾਨਾ ਆ ਉਹ ਬਣਾਇਆ ਜਾ ਰਿਹਾ ਆ। ਸੋ ਉਹਨਾਂ ਦਾ ਕੀ ਕਸੂਰ ਹੈਗਾ ਆ? ਜਦਕਿ ਤੁਸੀਂ ਦੇਖੋ ਕਿ ਹਰੇਕ ਕਸ਼ਮੀਰੀ ਹਰੇਕ ਮੁਸਲਮਾਨ ਉਹ ਤਾਂ ਸੜਕਾਂ ਦੇ ਉੱਤੇ ਉੱਤਰ ਕੇ ਇਸ ਹਮਲੇ ਦਾ ਜਿਹੜਾ ਪਾਰੀ ਵਿਰੋਧ ਆ ਉਹ ਕਰ ਰਿਹਾ ਆ ਇੱਥੋਂ ਤੱਕ ਕਿ ਕਸ਼ਮੀਰ ਦੇ ਪਹਿਲਗਾਮ ਹਮਲੇ ਦੇ ਵਿੱਚ ਜਿਹੜੇ ਲੋਕ ਮਾਰੇ ਗਏ ਆ ਉਹਨਾਂ ਦੇ ਵਿੱਚ ਮੁਸਲਮਾਨ ਵੀਰ ਜੋ ਇਹਨਾਂ નિર્ਦੋਸ਼ੇ ਲੋਕਾਂ ਨੂੰ ਬਚਾਉਂਦਾ ਹੋਇਆ ਉਹਨਾਂ ਜਿਹਦੇ ਕਾਤਲਾਂ ਦੀ ਗੋਲੀ ਦਾ ਜਿਹੜਾ ਸ਼ਿਕਾਰ ਆ ਉਹ ਬਣ ਗਿਆ ਸੋ ਉਸ ਮੁਸਲਮਾਨ ਵੀਰ ਦੇ ਕਤਲ ਦੀ ਗੱਲ ਤਾਂ ਭਾਰਤੀ ਮੀਡੀਆ ਦੇ ਵੱਲੋਂ ਰਾਸ਼ਟਰੀ ਮੀਡੀਆ ਦੇ ਵੱਲੋਂ ਕੀਤੀ ਨਹੀਂ ਜਾਦੀ ਕੀ ਉਸ ਮੁਸਲਮਾਨ ਵੀਰ ਦਾ ਕਤਲ ਕੀ ਉਹ ਕਤਲ ਨਹੀਂ ਹੈ ਮਤਲਬ ਕਿ ਭਾਰਤੀ মিডিਆ ਇੱਕ ਪਾਸੇ ਕਹਿ ਰਿਹਾ ਆ ਕਿ ਧਰਮ ਪੁਸ਼ਕੇ ਜਿਹੜਾ ਹਮਲਾ ਆ ਉਹ ਕੀਤਾ ਗਿਆ ਤੇ ਭਾਰਤੀ মিডিਆ ਜਵਾਬ ਦੇਵੇ ਕਿ ਤੁਸੀਂ ਕੀ ਕਰ ਰਹੇ ਹੋ ਜਦੋਂ ਬਾਕੀਆਂ ਦੇ ਕਤਲਾਂ ਦੀ ਗੱਲ ਕੀਤੀ ਜਾ ਰਹੀ ਹੈ ਤੁਸੀਂ ਮੁਸਲਮਾਨਾਂ ਦੇ ਵਿਰੋਧ ਦੇ ਵਿੱਚ ਮਾਹੌਲ ਜਿਹੜਾ ਤਿਆਰ ਹੋ ਕਰ ਰਹੇ ਹੋ ਕੀ ਹੁਣ ਤੁਸੀਂ ਮੁਸਲਮਾਨ ਕੌਮ ਦੀ ਨਸਲ ਕੁਸ਼ੀ ਕਰਨਾ ਚਾਹੁੰਦੇ ਹੋ ਇਹ ਗੱਲਾਂ ਮੈਂ ਤਾਂ ਕਹਿ ਰਿਹਾ ਆ ਕਿ ਪਹਿਲਗਾਮ ਹਮਲੇ ਤੋਂ ਬਾਅਦ ਪੰਜਾਬ ਅਤੇ ਭਾਰਤ ਦੇ ਹੋਰ ਸੂਬਿਆਂ ਦੇ ਵਿੱਚ ਫਿਰਕੂ ਹਿੰਦੂਤਵੀਆਂ ਦੇ ਵੱਲੋਂ ਕੁਝ ਕਸ਼ਮੀਰੀ ਮੁਸਲਮਾਨਾਂ ਨੂੰ ਅਤੇ ਕੁਝ ਭਾਰਤੀ ਮੁਸਲਮਾਨਾਂ ਨੂੰ ਅਤੇ ਖਾਸ ਕਰਕੇ ਕਸ਼ਮੀਰੀ ਵਿਦਿਆਰਥੀਆਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਉਹਨਾਂ ਸਟੂਡੈਂਟਸ ਦਾ ਕੀ ਕਸੂਰ ਹੈ ਉਹ ਤਾਂ ਸਗੋਂ ਖੁਦ ਕਸ਼ਮੀਰ ਦੇ ਮਾੜੇ ਹਾਲਾਤਾਂ ਨੂੰ ਲੈ ਕਰਕੇ ਇੱਧਰ ਪੰਜਾਬ ਅਤੇ ਭਾਰਤ ਦੀਆਂ ਵੱਖ-ਵੱਖ ਕਾਲਜਾਂ ਯੂਨੀਵਰਸਿਟੀਆਂ ਦੇ ਵਿੱਚ ਪੜਨ ਆਏ ਹੋਏ ਆ ਤੇ ਉਹਨਾਂ ਵਿਦਿਆਰਥੀਆਂ ਨੂੰ ਅਤੇ ਵਿਦਿਆਰਥੀਆਂ ਨੂੰ ਕਿਉਂ ਨਿਸ਼ਾਨਾ ਪੜਾਇਆ ਜਾ ਰਿਹਾ ਹੈ ਖਾਸ ਕਰਕੇ ਅਸੀਂ ਪੰਜਾਬ ਦੀ ਧਰਤੀ ਦੇ ਉੱਤੇ ਕਿਸੇ ਵੀ ਮੁਸਲਮਾਨ ਵੀਰ ਦਾ ਕਿਸੇ ਵੀ ਕਸ਼ਮੀਰੀ ਵੀਰ ਦਾ ਕਿਸੇ ਵੀ ਕਸ਼ਮੀਰੀ ਸਟੂਡੈਂਟਸ ਦਾ ਵਿਦਿਆਰਥੀ ਦਾ ਵਿਦਿਆਰਥਣ ਦਾ ਨੁਕਸਾਨ ਨਹੀਂ ਹੋਣ ਦੇਾਂਗੇ ਇਹ ਗੁਰੂਆਂ ਸੂਰਬੀਰਾਂ ਤੇ ਸ਼ਹੀਦਾਂ ਦੀ ਧਰਤੀ ਹੈ ਇਸ ਧਰਤੀ ਨੇ ਹਮੇਸ਼ਾ ਜ਼ੁਲਮ ਦੇ ਖਿਲਾਫ ਆਵਾਜ਼ ਬੁਲੰਦ ਕੀਤੀ ਹੈ ਫਿਰ ਉਹ ਜ਼ੁਲਮ ਚਾਹੇ ਕਿਸੇ ਦੇ ਉੱਤੇ ਵੀ ਹੋ ਰਿਹਾ ਹੋਵੇ ਸਾਡੇ ਗੁਰੂ ਸਾਹਿਬਾਨਾਂ ਨੇ ਸਾਨੂੰ ਇਹੀ ਸਿੱਖਿਆ ਦਿੱਤੀ ਹੈ ਕਿ ਜ਼ੁਲਮ ਦੇ ਖਿਲਾਫ ਲੜਨਾ ਜ਼ੁਲਮ ਦੇ ਖਿਲਾਫ ਲੜਨਾ ਅਤੇ ਜ਼ੁਲਮ ਦੇ ਖਿਲਾਫ ਖੜਨਾ ਤੇ ਜ਼ੁਲਮ ਚਾਹੇ ਕਰਨ ਵਾਲਾ ਵੀ ਕੋਈ ਹੋਵੇ ਤੇ ਚਾਹੇ ਜ਼ੁਲਮ ਜਿਸ ਮਰਜ਼ੀ ਉੱਤੇ ਹੋ ਰਿਹਾ ਹੋਵੇ ਖਾਲਸਾ ਆਵਾਜ਼ ਉਠਾਉਂਦਾ ਰਹੇਗਾ ਸੋ ਜਿਹੜੇ ਵੀ ਕਸ਼ਮੀਰੀ ਵਿਦਿਆਰਥੀ ਹਮਲੇ ਦਾ ਸ਼ਿਕਾਰ ਹੋਏ ਆ ਜਾਂ ਜਿਨ੍ਹਾਂ ਨੂੰ ਸ਼ਿਕਾਰ ਬਣਾਉਣ ਦੇ ਜਿਹੜੇ ਯਤਨ ਆ ਉਹ ਕੀਤੇ ਜਾ ਰਹੇ ਆ ਅਸੀਂ ਉਹਨਾਂ ਸਾਰਿਆਂ ਦੇ ਨਾਲ ਖੜੇ ਆ ਅਤੇ ਉਹਨਾਂ ਦਾ ਬਾਦ ਨਹੀਂ ਵੀਂਗਾ ਹੋਣ ਦੇਵਾਂਗੇ ਉਹਨਾਂ ਦਾ ਨੁਕਸਾਨ ਨਹੀਂ ਹੋਣ ਦੇਵਾਂਗੇ ਸੋ ਅਸੀਂ ਸਿੱਖ ਯੂਥ ਫੈਡਰੇਸ਼ਨ ਪਿੰਡਰਾਂ ਵਾਲਾ ਜਥੇਬੰਦੀ ਵੱਲੋਂ ਐਲਾਨ ਕਰਦੇ ਆ ਕਿ ਜੇ ਵੀ ਮੁਸਲਮਾਨ ਵੀਰ ਨੂੰ ਕੋਈ ਡਰਿਆ ਉਹਨੂੰ ਕੋਈ ਭੈ ਮਹਿਸੂਸ ਹੋ ਰਿਹਾ ਆ ਤਾਂ ਉਹ ਸਾਡੇ ਨਾਲ ਸੰਪਰਕ ਕਰੇ ਸੋ ਅਸੀਂ ਆਪਣੀ ਜਥੇਬੰਦੀ ਵੱਲੋਂ ਅਤੇ ਅੰਮ੍ਰਿਤਸਰ ਅਤੇ ਪੰਜਾਬ ਦੀਆਂ ਹੋਰ ਸਿੱਖ ਜਥੇਬੰਦੀਆਂ ਦੇ ਨਾਲ ਸੰਪਰਕ ਕਰਕੇ ਤੇ ਅਸੀਂ ਉਹਨਾਂ ਦਾ ਬਚਾਅ ਕਰਾਂਗੇ ਜੇਕਰ ਉਹ ਵੀਰ ਕਸ਼ਮੀਰ ਵਾਪਸ ਜਾਣਾ ਚਾਹੁੰਦੇ ਆ ਜਾਂ ਉਹਨਾਂ ਨੂੰ ਇੱਥੇ ਕੋਈ ਸੁਰੱਖਿਆ ਪ੍ਰਬੰਧਾਂ ਦੀ ਲੋੜ ਹੈਗੀ ਆ ਉਹਨਾਂ ਦੇ ਹੱਕ ਵਿੱਚ ਆਵਾਜ਼ ਬੁਲੰਦ ਕਰਨ ਦੀ ਲੋੜ ਹੈਗੀ ਆ ਜਾਂ ਪੁਲਿਸ ਪ੍ਰਸ਼ਾਸਨ ਨੂੰ ਮਿਲਣ ਦੀ ਲੋੜ ਹੈਗੀ ਆ ਜਾਂ ਕਾਲਜ ਜੁਨੀਵਰਸਟੀਆਂ ਦੇ ਪ੍ਰਬੰਧਕਾਂ ਨੂੰ ਮਿਲਣ ਦੀ ਲੋੜ ਹੈਗੀ ਆ ਜਾਂ ਕਿਸੇ ਵੀ ਪ੍ਰਕਾਰ ਦੀ ਉਹਨਾਂ ਨੂੰ ਸਹਾਇਤਾ ਦੀ ਲੋੜ ਹੈਗੀ ਆ ਤੇ ਉਹ ਆਪਣੇ ਆਪ ਨੂੰ ਇਕੱਲੇ ਨਾ ਮਹਿਸੂਸ ਕਰਨ ਖਾਲਸਾ ਪੰਥ ਉਹਨਾਂ ਦੇ ਨਾਲ ਖੜਾ ਆ ਤੇ ਫਿਰਕੂ ਹਿੰਦੂਤਵੀਆਂ ਨੂੰ ਵੀ ਮੈਂ ਕਹਿਣਾ ਚਾਹਾਂਗਾ ਕਿ ਜਿਵੇਂ ਤੁਸੀਂ ਕਹਿ ਰਹੇ ਹੋ ਕਿ ਉਹਨਾਂ ਅਤਵਾਦੀਆਂ ਨੇ ਕਿ ਧਰਮ ਵੇਖ ਕੇ ਹਮਲਾ ਕੀਤਾ ਤੇ ਤੁਸੀਂ ਦੱਸੋ ਕਿ ਤੁਸੀਂ ਕੀ ਕਰ ਰਹੇ ਹੋ ਤੁਸੀਂ ਵੀ ਤਾਂ ਧਰਮ ਵੇਖ ਕੇ ਉਹਨਾਂ ਦੇ ਉੱਤੇ ਜਿਹੜਾ ਹਮਲੇ ਆ ਉਹ ਕਰ ਰਹੇ ਹੋ ਇਹ ਸੰਤਾਪ ਅਸੀਂ ਖੁਦ ਹੰਢਾਏ ਹੋਏ ਆ ਤੁਸੀਂ ਜਦੋਂ ਸਾਡੇ ਉੱਤੇ ਹਮਲੇ ਕੀਤੇ ਸੀ ਤਾਂ ਸਾਡਾ ਧਰਮ ਵੇਖ ਕੇ ਹਮਲਾ ਕੀਤਾ ਸੀ ਤੁਸੀਂ ਤਾਂ ਸੱਚ ਸਾਡਾ ਧਰਮ ਵੀ ਨਹੀਂ ਵੇਖਦੇ ਕਿਉਂਕਿ ਸਾਡੀ ਤਾਂ ਪਹਿਚਾਨ ਹੀ ਦੂਰੋਂ ਹੋ ਜਾਂਦੀ ਏ ਸਾਨੂੰ ਤਾਂ ਜਦੋਂ ਸਾਡਾ ਕਰਤਿਅਮ ਕਰਨਾ ਹੁੰਦਾ ਨਾ ਚਾਹੇ ਉਹ ਕਿਸੇ ਮੁਗਲ ਹਕੂਮਤ ਨੇ ਚਾਹੇ ਅੰਗਰੇਜ਼ ਹਕੂਮਤ ਨੇ ਚਾਹੇ ਹਿੰਦ ਹਕੂਮਤ ਨੇ ਹਿੰਦੂ ਤਵੀਆਂ ਨੇ ਤੇ ਉਹ ਉਹ ਤਾਂ ਸਾਨੂੰ ਨਾਮ ਵੀ ਨਹੀਂ ਪੁੱਛਦੇ ਉਹਨਾਂ ਨੂੰ ਪੁੱਛਣ ਦੀ ਲੋੜ ਹੀ ਨਹੀਂ ਪੈਂਦੀ ਕਿਉਂਕਿ ਖਾਲਸੇ ਨੂੰ ਗੁਰੂ ਸਾਹਿਬ ਜੀ ਨੇ ਇੱਕ ਅਲੱਗ ਇੱਕ ਵੱਖਰੀ ਇੱਕ ਨਵੇਕਲੀ ਇੱਕ ਨਿਆਰੀ ਪਛਾਣ ਬਖਸ਼ਿਸ਼ ਕੀਤੀ ਹੋਈ ਏ ਇਹ ਦਸਤਾਰ ਤੋਂ ਇਹ ਬਾਣੀ ਬਾਣੇ ਤੋਂ ਸਿੱਖ ਤਾਂ ਦੂਰੋਂ ਹੀ ਪਛਤਾਣਿਆ ਜਾਂਦਾ ਆ ਸਿੱਖੀ ਸਰੂਪ ਤੋਂ ਦੂਰੋਂ ਪਛਤਾਣਿਆ ਜਾਂਦਾ ਆ ਹੱਥ ਵਿੱਚ ਕੜੇ ਤੋਂ ਜਿਹੜਾ ਸਿੱਖ ਦੂਰੋਂ ਪਛਤਾਣਿਆ ਜਾਂਦਾ ਆ ਜਦੋਂ ਨਵੰਬਰ 1984 ਦੇ ਵਿੱਚ ਜਿਹੜੇ ਸਿੱਖਾਂ ਨੇ ਚਾਹੇ ਉਹ ਕੇਸ ਕਤਲ ਵੀ ਕੀਤੇ ਹੋਏ ਸਨ ਫਿਰਕੂ ਹਿੰਦੂਤਵੀਆਂ ਨੇ ਉਹਨਾਂ ਸਿੱਖਾਂ ਦੀ ਪਹਿਚਾਨ ਸਿਰਫ ਕੜੇ ਤੋਂ ਹੀ ਕਰ ਲਈ ਸੀ ਕਿ ਇਹ ਵੀ ਜਿਹੜਾ ਆ ਉਹ ਸਿੱਖਾਂ ਦਾ ਬੱਚਾ ਆ ਸਿੱਖਾਂ ਦਾ ਜਿਹੜਾ ਆ ਉਹ ਨੌਜਵਾਨ ਆ ਤੁਸੀਂ ਸਾਡੇ ਗੁਰਦੁਆਰਿਆਂ ਦੇ ਉੱਤੇ ਉਦੋਂ ਹਮਲੇ ਕੀਤੇ ਸਿੱਖਾਂ ਦੇ ਗਲਾਂ ਦੇ ਵਿੱਚ ਜਿਹੜੇ ਟਾਇਰ ਆ ਉਹ ਪਾਏ ਗਏ ਸਾਡੀਆਂ ਧੀਆਂ ਭੈਣਾਂ ਦੀ ਜਿਹੜੀ ਪੱਤ ਆ ਦਿੱਲੀ ਅਤੇ ਭਾਰਤ ਦੇ ਹੋਰਾਂ ਸੂਬਿਆਂ ਦੇ ਵਿੱਚ ਜਿਹੜੀ ਆ ਉਹ ਲੁੱਟੀ ਗਈ ਅਸੀਂ ਕਿਵੇਂ ਜਿਹੜਾ ਆ ਉਹ ਭੁੱਲ ਜਾਈਏ ਸੋ ਅਸੀਂ ਪਹਿਲਗਾਮ ਦੇ ਹਮਲੇ ਨੂੰ ਜਿਹੜਾ ਕੱਲਾ ਮਹਿਸੂਸ ਹੀ ਨਹੀਂ ਕਰਦੇ ਪਏ ਕੱਲਾ ਜਾਣਦੇ ਨਹੀਂ ਆ ਅਸੀਂ ਉਸ ਪੀੜਾ ਨੂੰ ਉਸ ਦੁੱਖ ਨੂੰ ਰਗ ਰਗ ਤੋਂ ਜਿਹੜਾ ਆ ਮਹਿਸੂਸ ਕਰਦੇ ਪਈਆਂ ਅਸੀਂ ਖੁਦ ਪਰੇਸ਼ਾਨ ਹੈਗੇ ਆ ਤੇ ਇਹਨਾਂ ਹਮਲਿਆਂ ਨੂੰ ਰੋਕਣ ਦੇ ਲਈ ਅਸੀਂ ਯਤਨਸ਼ੀਲ ਵੀ ਹੈਗੇ ਆ ਸੋ ਅਸੀਂ ਹਮੇਸ਼ਾ ਜ਼ੁਲਮ ਦੇ ਖਿਲਾਫ ਆਵਾਜ਼ ਬੁਲੰਦ ਕਰਦੇ ਰਹੇ ਸੀ ਤੇ ਅਗਾਹ ਵੀ ਜਿਹੜਾ ਆ ਉਹ ਕਰਦੇ ਰਹਾਂਗੇ ਫਿਰਕੂ ਹਿੰਦੂ ਤਵੀਆਂ ਨੂੰ ਕਹਿਣਾ ਚਾਹੁੰਦੇ ਆ ਕਿ ਉਹ ਆਪਣੀਆਂ ਫਿਰਕੂ ਗੱਲਾਂ ਤੋਂ ਬਾਹਰ ਆ ਜਾਣ ਤੇ ਜੋ ਭਾਰਤੀ ਮੀਡੀਆ ਖਾਸ ਕਰਕੇ ਰਾਸ਼ਟਰੀ ਹਿੰਦੂ ਮੀਡੀਆ ਦੇ ਵੱਲੋਂ ਨਫ਼ਰਤ ਫੈਲਾਈ ਜਾ ਰਹੀ ਹੈ ਸੋ ਇਸ ਨਫ਼ਰਤ ਦੇ ਨਾਲ ਵੱਡੇ ਭੂਕ ਵਿੱਚ ਦੰਗੇ ਵੀ ਹੋ ਸਕਦੇ ਆ ਕਈ ਕਤਲੇਆਮ ਵੀ ਹੋ ਸਕਦੇ ਆ ਤੁਸੀਂ ਤਾਂ ਆਪਣੇ ਸਟੂਡੀਓ ਦੇ ਵਿੱਚ ਬੈਠੇ ਹੋਏ ਹੋ ਆਪਣੇ ਸਟੂਡੀਓ ਨੂੰ ਹੀ ਤੁਸੀਂ ਜਿਹੜਾ ਜੰਗ ਦਾ ਮੈਦਾਨ ਆ ਉਹ ਬਣਾਇਆ ਹੋਇਆ ਆ ਪਰ ਤੁਸੀਂ ਇਹ ਸੋਚੋ ਕਿ ਤੁਹਾਡੀਆਂ ਇਨ੍ਹਾਂ ਗੱਲਾਂ ਦੇ ਨਾਲ ਬਾਹਰ ਮੁਸਲਮਾਨ ਵੀਰਾਂ ਦਾ ਕਿੰਨਾ ਭਾਰੀ ਨੁਕਸਾਨ ਹੋ ਸਕਦਾ ਜੇਕਰ ਤੁਸੀਂ ਉਹਨਾਂ ਦਾ ਨੁਕਸਾਨ ਕਰਦੇ ਹੋਗੇ ਤੇ ਜੇਕਰ ਕੱਲ ਨੂੰ ਫਿਰ ਉਹ ਵੀ ਸਿੱਡੇ ਹੋਗੇ ਉਹਨਾਂ ਦੀ ਗਿਣਤੀ ਕਿਹੜੀ ਭਾਰਤ ਵਿੱਚ ਘਟੇ ਆ ਉਹਨਾਂ ਦੀ ਵੀ ਗਿਣਤੀ ਕਾਫੀ ਆ ਨਾ ਜੇਕਰ ਉਹਨਾਂ ਦੀ ਵੀ ਫਿਰ ਅਨਖ ਜਾਗ ਪਈ ਉਹਨਾਂ ਵੱਲੋਂ ਵੀ ਇਹ ਗੱਲਾਂ ਸ਼ੁਰੂ ਹੋ ਗਈਆਂ ਤੇ ਕਿੱਧਰ ਨੂੰ ਜਿਹੜੀ ਗੱਲ ਆ ਉਹ ਜਾ ਸਕਦੀ ਆ ਤੇ ਬਹੁਤ ਸਾਰੀਆਂ ਮੁਸਲਮ ਕੰਟਰੀਆਂ ਵੀ ਆ ਉਹਨਾਂ ਨੂੰ ਵੀ ਤਾਂ ਫਿਰ ਆਪਣੇ ਮੁਸਲਮ ਭਰਾਵਾਂ ਦਾ ਕੋਈ ਨਾ ਕੋਈ ਦਰਦ ਹੋਏਗਾ ਤੇ ਫਿਰ ਉਹ ਵੀ ਦੇਖਰ ਭਾਰਤ ਦੇ ਉੱਤੇ ਹਮਲੇ ਕਰਨ ਵਾਲੇ ਪਾਸੇ ਆ ਜਾਣ ਤਾਂ ਫਿਰ ਸੋ ਇਸ ਸਮੇਂ ਗੱਲ ਬੜੀ ਗੰਭੀਰ ਹੈਗੀ ਆ ਤੁਸੀਂ ਇਹ ਨਾ ਕਹੋ ਕਿ ਉਥੇ ਕਸ਼ਮੀਰੀਆਂ ਨੇ ਨੁਕਸਾਨ ਕੀਤਾ ਕਸ਼ਮੀਰੀ ਤੇ ਸਗੋਂ ਆਪ ਜਿਹੜੇ ਹਮਲੇ ਵਿੱਚ ਸ਼ਿਕਾਰ ਹੋਏ ਲੋਕ ਉਹਨਾਂ ਦੀ ਕਿੰਨੀ ਜਿਹੜੀ ਮਦਦ ਹੈ ਉਹ ਕਰਦੇ ਪਏ ਆ YouTube ਉਤੇ ਅਨੇਕਾਂ ਵੀਡੀਓ ਹੈਗੀਆਂ ਆ ਤੇ ਉਹ ਕਸ਼ਮੀਰੀ ਜਿਹੜੇ ਨੌਜਵਾਨ ਆ ਉਹ ਬੱਚਿਆਂ ਦੀ ਹਿਫਾਜ਼ਤ ਕਰਦੇ ਪਏ ਆ ਉਥੇ ਜਿਹੜੇ ਹੋਰ ਹਿੰਦੂ ਵੀਰ ਸੀ ਉਹਨਾਂ ਦੀ ਕਿਵੇਂ ਜਿਹੜੀ ਹਿਫਾਜ਼ਤ ਆ ਕਰਦੇ ਪਏ ਇਤੋਂ ਤੱਕ ਕਿ ਤੁਹਾਡੀ ਹਿਫਾਜ਼ਤ ਕਰਦਾ ਹੋਇਆ ਇੱਕ ਮੁਸਲਮਾਨ ਵੀਰ ਮਾਪਿਆਂ ਦਾ ਇਕੱਲਾ-ਇਕੱਲਾ ਪੁੱਤ ਚੜ੍ਹਾਈ ਕਰ ਗਿਆ ਉਹਦਾ ਨਾਮ ਲੈਣ ਨੂੰ ਜਿਹੜਾ ਕੋਈ ਤਿਆਰ ਨਹੀਂ ਹੈਗਾ ਮੈਂ ਇੱਕ ਵੀਡੀਓ ਸੁਣੀ ਜਿੱਦੀ ਉਸ ਹਮਲੇ ਵਿੱਚ ਇੱਕ ਬੀਬੀ ਦਾ ਸ਼ਾਇਦ ਪਤੀ ਸ਼ਿਕਾਰ ਹੋਇਆ ਆ ਉਹ ਕਹਿ ਰਹੀ ਐ ਬੀਬੀ ਉਹ ਕਹਿੰਦੀ ਕਿ ਜਦੋਂ ਪੁੱਛਿਆ ਗਿਆ ਨਾ ਤੇ ਉਹ ਕਹਿੰਦੇ ਕਿ ਮੁਸਲਮਾਨ ਜਿਹੜੇ ਵੀਰ ਸਨ ਉਹ ਵੀ ਸਾਡੇ ਤੋਂ ਅਲੱਗ ਨਹੀਂ ਹੋਏ ਉਹ ਵੀ ਸਾਡੇ ਤੋਂ ਵੱਖਰੇ ਨਹੀਂ ਹੋਏ ਤੋ ਇਹ ਗੱਲ ਕਿੰਨੀ ਕ ਸੱਚ ਆ ਕਿੰਨੀ ਕ ਝੂਠ ਆ ਉਹ ਵੀ ਭਵਿੱਖ ਵਿੱਚ ਜਿਹੜੀ ਸਾਹਮਣੇ ਆ ਜਾਣੀ ਖੁੱਦ ਜਿਹੜੇ ਲੋਕ ਆ ਉਹ ਦੱਸ ਸਕਦੇ ਜਿਹੜੇ ਇਸ ਹਮਲੇ ਦਾ ਸ਼ਿਕਾਰ ਭਾਰਤੀ ਮੀਡੀਆ ਤਾਂ ਬੜੀ ਅੱਗ ਲਗਾ ਰਿਆ ਆ ਬੁਧਾ ਚਰਾ ਕੇ ਜਿਹੜੀ ਗੱਲ ਆ ਉਹ ਪੇਸ਼ ਕਰ ਰਿਆ ਆ ਆ YouTube ਉਤੇ ਭਾਰਤੀ ਮੀਡੀਆ ਕਹਿ ਰਿਆ ਆ ਕਿ ਪਾਕਿਸਤਾਨ ਨੂੰ ਕਬਰਸਤਾਨ ਬਣਾ ਦੇਾਂਗੇ ਕਸ਼ਮੀਰ ਨੂੰ ਕਬਰਸਤਾਨ ਬਣਾ ਦੇਾਂਗੇ ਮੁਸਲਮਾਨਾਂ ਨੂੰ ਜੇ ਕਰ ਦੇਾਂਗੇ ਉਹ ਕਰ ਦੇਾਂਗੇ ਹੱਦ ਹੋਈ ਪਈ ਆ ਕਿੰਨੇ ਨਫ਼ਰਤ ਦੇ ਜਿਹੜੇ ਬੀਜ ਆ ਉਹ ਬੀਜੇ ਜਾ ਰਹੇ ਆ ਸਜ਼ਾ ਤਾਂ ਉਹਨਾਂ ਨੂੰ ਦੇਣੀ ਚਾਹੀਦੀ ਆ ਜਿਨ੍ਹਾਂ ਨੇ ਇਹ ਕਤਲੇਆਮ ਕੀਤਾ ਤੁਸੀਂ ਦੇਖੋ ਕਿ ਹਰੇਕ ਕਸ਼ਮੀਰੀ ਉਹ ਕਿੰਨਾ ਜ਼ਿਆਦਾ ਵਿਰੋਧ ਕਰ ਰਿਹਾ ਆ ਇਹ ਹਮਲਾ ਕੱਲਾ ਹਿੰਦੂਆਂ ਦੇ ਉੱਤੇ ਨਹੀਂ ਹੋਇਆ ਕੱਲਾ ਹਿੰਦੋਸਤਾਨ ਦੀ ਉੱਤੇ ਨਹੀਂ ਹੋਇਆ ਇਹ ਹਮਲਾ ਤਾਂ ਸਗੋਂ ਕਸ਼ਮੀਰੀਆਂ ਦੀ ਆਰਥਿਕਤਾ ਤੇ ਹੋਇਆ ਕਸ਼ਮੀਰ ਦੀ ਉੱਤੇ ਹੋਇਆ ਮੁਸਲਮਾਨਾਂ ਦੇ ਉੱਤੇ ਹੋਇਆ ਆ ਮੁਸਲਮਾਨ ਵੀਰ ਕਿਵੇਂ ਵਿਚਾਰੇ ਜਿਹੜਾ ਆ ਉਹ ਆਪਣਾ ਜਿਹੜਾ ਸਪਸ਼ਟੀਕਰਨ ਦਿੰਦੇ ਫਿਰਦੇ ਆ ਕਸ਼ਮੀਰੀ ਵੀਰ ਉਹ ਕਿੰਨਾ ਜ਼ਿਆਦਾ ਉਹਨਾਂ ਨੇ ਜਿਹੜੀਆਂ ਆਪਣੇ ਆਟੋ ਫ੍ਰੀ ਕਰ ਦਿੱਤੇ ਉਹਨਾਂ ਨੇ ਜਿਹੜੀਆਂ ਦੁਕਾਨਾਂ ਆ ਉਹ ਫ੍ਰੀ ਕਰ ਦਿੱਤੀਆਂ ਕਿ ਹਮਲੇ ਵਿੱਚ ਸ਼ਿਕਾਰ ਹੋਏ ਜਾਂ ਹੋਰ ਜਿੰਨੇ ਵੀ ਟੂਰਿਸਟ ਲੋਕ ਉੱਥੇ ਆਏ ਹੋਏ ਆ ਉਹਨਾਂ ਦਾ ਖਾਣਾ ਪੀਣਾ ਉਹ ਸਾਰਾ ਕੁਝ ਫ੍ਰੀ ਕਰ ਦਿੱਤਾ ਹੋਇਆ ਆ ਉਹ ਤੇ ਕਹਿ ਰਹੇ ਆ ਕਿ ਟੂਰਿਸਟ ਸਾਡੀ ਜਾਨ ਆ ਉਹ ਤਾਂ ਕਹਿ ਰਿਹਾ ਟੂਰਿਸਟ ਸਾਡੀ ਜਾਨ ਆ ਉਹਨਾਂ ਨੇ ਤੇ ਆਪਣੇ ਜਾਨ ਤੇ ਖੇਡ ਕੇ ਉਹਨਾਂ ਨੂੰ ਬਚਾਉਣ ਦਾ ਜਿਹੜਾ ਯਤਨ ਆ ਉਹ ਕੀਤਾ ਉਹ ਘੋੜਿਆਂ ਵਾਲੇ ਜਿਹੜੇ ਕਸ਼ਮੀਰੀ ਮੁਸਲਮਾਨ ਵੀਰ ਸੀ ਕਿਵੇਂ ਉਹਨਾਂ ਨੇ ਜ਼ਖਮੀ ਹੋਏ ਲੋਕਾਂ ਦੀ ਜਿਹੜੀ ਸਹਾਇਤਾ ਆ ਉਹ ਕੀਤੀ ਕਿਵੇਂ ਵਿਚਾਰੇ ਭੱਜ ਭੱਜ ਕੇ ਉਹਨਾਂ ਨੂੰ ਹਸਪਤਾਲ ਜਿਹੜਾ ਆ ਉਹ ਪਹੁੰਚਾਉਂਦੇ ਰਹੇ ਆ ਜਦ ਕਿ ਇਹ ਕੰਮ ਤਾਂ ਫੌਜ ਦਾ ਸੀ ਫੌਜ ਤਾਂ ਪਹੁੰਚੀ ਬੜਾ ਲੇਟ ਆ ਇੱਕ ਬੀਬੀ ਤਾਂ ਕਹਿ ਰਹੀ ਐ ਇੱਕ ਔਰਤ ਉਹ ਉਹ ਕਹਿ ਰਹੀ ਐ ਕਿ ਮੇਰਾ ਭਰਾ ਡੇਢ ਘੰਟੇ ਤੱਕ ਜਿਹੜਾ ਆ ਉਹ ਜਿਉਂਦਾ ਰਿਹਾ ਜਦੋਂ ਜ਼ਖਮੀ ਹੋ ਗਿਆ ਪਰ ਉੱਥੇ ਕੋਈ ਪਹੁੰਚਿਆ ਹੀ ਨਹੀਂ ਕੁਛ ਰੱਖਿਆ ਤੇ ਕੋਈ ਪ੍ਰਬੰਧ ਹੀ ਨਹੀਂ ਕੀਤਾ ਉਦਾਂ ਤੇ ਇੰਨੀ ਚੱਪੇ ਚੱਪੇ ਦੇ ਉੱਤੇ ਫੌਜ ਆ ਉਥੋਂ ਕਸ਼ਮੀਰੀ ਲੋਕਾਂ ਦਾ ਮੁਸਲਮਾਨਾਂ ਦਾ ਫੌਜ ਨੇ ਜਿਹੜਾ ਜੀਣਾ ਹਰਾਮ ਕੀਤਾ ਹੁੰਦਾ ਆ ਦਬਰ ਕੀਤਾ ਹੁੰਦਾ ਉਹਨਾਂ ਉੱਤੇ ਕਿੰਨਾ ਜਿਹੜਾ ਜੋ ਨਮੀ ਆ ਉਹ ਕੀਤਾ ਜਾਂਦਾ ਆ ਪਰ ਉਹ ਕਸ਼ਮੀਰੀ ਲੋਕਾਂ ਉਤੇ ਹੋਇਆ ਜਿਹੜਾ ਜਦਮਿਆ ਉਹ ਕਿਸੇ ਨੂੰ ਨਹੀਂ ਦਿਸਦਾ ਪਰ ਜਦੋਂ ਕਸ਼ਮੀਰ ਦੇ ਖਿਲਾਫ ਮਾਹੌਲ ਸਿਰਜਣਾ ਹੁੰਦਾ ਆ ਤੇ ਕਿਵੇਂ ਫਿਰ ਗੱਲਾਂ ਨੂੰ ਵਧਾ ਚੜਾ ਕੇ ਪੇਸ਼ ਕੀਤਾ ਜਾਂਦਾ ਆ ਤੁਸੀਂ ਦੇਖੋ ਕਿ ਜਦੋਂ ਦਰਵਾਲ ਸਾਹਿਬ ਉਤੇ ਜੂਨ 1984 ਵਿੱਚ ਹਮਲਾ ਕੀਤਾ ਗਿਆ ਸੀ ਨਾ ਸਿੱਖ ਪਰਚਾਨ ਦੇ ਉਤੇ ਸਿੱਖ ਗੁਰਧਾਮਾਂ ਦੇ ਉਤੇ ਸਿੱਖ ਜਰਨਲਾਂ ਦੇ ਉਤੇ ਤੇ ਤੁਸੀਂ ਦੇਖੋ ਕਿ ਹਿੰਦੂ ਤਮੀਆਂ ਨੇ ਜਿਹੜੇ ਲੱਡੂ ਵੰਡੇ ਸੀ ਭੰਗੜੇ ਪਾਏ ਸੀ ਖੁਸ਼ੀਆਂ ਮਨਾਈਆਂ ਸੀ ਜਿਵੇਂ ਫੌਜੀਆਂ ਨੂੰ ਥਾਂ ਥਾਂ ਦੇ ਉੱਤੇ ਉਹਨਾਂ ਨੇ ਵੈਲਕਮ ਕੀਤਾ ਸੀ ਪਰ ਜਦੋਂ ਹੋਣ ਕਸ਼ਮੀਰ ਦੇ ਉੱਤੇ ਹਿੰਦੂ ਵੀਰਾਂ ਦੇ ਉੱਤੇ ਹਮਲਾ ਹੋਇਆ ਜਾਂ ਹੋਰ ਲੋਕਾਂ ਦੇ ਉੱਤੇ ਕਿਸੇ ਕਸ਼ਮੀਰੀ ਕਿਸੇ ਮੁਸਲਮਾਨ ਨੇ ਖੁਸ਼ੀਆਂ ਨਹੀਂ ਮਨਾਈਆਂ ਕਿਸੇ ਨੇ ਲੱਡੂ ਨਹੀਂ ਵੰਡੇ ਕਿਸੇ ਨੇ ਭੰਗੜੇ ਨਹੀਂ ਪਾਏ ਹਰੇਕ ਨੇ ਆਪਣੀ ਦੁਕਾਨ ਦੇ ਅੱਗੇ ਜਿਹੜਾ ਬਲੈਕ ਫਲੈਗ ਆ ਕਾਲਾ ਝੰਡਾ ਜਿਹੜਾ ਲਾਇਆ ਹੋਇਆ ਹਰ ਇੱਕ ਰੋਸ ਪ੍ਰਗਟਾ ਰਿਹਾ ਉਹ মিডিਆ ਜਿਹੜਾ ਆ ਉਹ ਸੱਚ ਸਾਹਮਣੇ ਲਿਆਵੇ ਕੱਲਾ ਪੰਜਾਬ ਦਾ ਤੇ ਕਸ਼ਮੀਰ ਦਾ ਤੇ ਜਾਂ ਕੋਈ ਹੋਰ ਜਿਹੜਾ মিডিਆ ਆ ਵਿਰਲਾ ਵੀ ਲਈ ਸੱਚ ਦਿਖਾ ਰਿਆ ਆ ਬਾਕੀ ਭਾਰਤੀ ਰਾਸ਼ਟਰੀ ਮੀਡੀਆ ਤਾਂ ਪੂਰੀ ਜਿਹੜੀ ਆਗਿਆ ਲਾ ਰਿਆ ਆ ਜੂਟਿਊਬ ਉੱਤੇ ਵੇਖੋ ਕਸ਼ਮੀਰ ਦੇ ਚੈਨਲ ਖੋਲ ਕੇ ਕਿ ਕਿਵੇਂ ਜਿਹੜੀਆਂ ਮੁਸਲਮ ਕਸ਼ਮੀਰੀ ਔਰਤਾਂ ਆ ਉਹ ਤਾਂ ਰੋਂਦੀਆਂ ਪਈਆਂ ਉਹ ਕਹਿ ਰਹੀਆਂ ਕਿ ਕਿੰਨਾ ਜ਼ਿਆਦਾ ਸਾਨੂੰ ਜਿਹੜਾ ਆ ਉਹ ਦੁੱਖ ਆ ਜਿਹੜੀ ਉਸ Hindu ਵੀਰ ਦੀ ਇੱਕ Hindu ਲੜਕੀ ਦੀ ਫੋਟੋ ਆਈ ਜਿਹਦਾ ਪਤੀ ਮਾਰਿਆ ਗਿਆ ਸੀ ਉਹਦਾ ਜਿਹੜਾ ਸੁਹਾਗ ਉਜੜ ਗਿਆ ਉਹਦਾ ਜਿਹੜਾ ਸੰਧੂਰ ਆ ਉਹ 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 ਨਹੀਂ ਲਾ ਸਕਦੀ ਉਹ ਕਸ਼ਮੀਰੀ ਔਰਤਾਂ ਕਹਿ ਰਹੀਆਂ ਕਿ ਸਾਨੂੰ ਉਹਦਾ ਸੰਧੂਰ ਮਟਣ ਦਾ ਬਹੁਤ ਜ਼ਿਆਦਾ ਦੁੱਖ ਆ ਜਿਹੜੇ ਕਸ਼ਮੀਰੀ ਬਜ਼ੁਰਗ ਆ ਕਿਵੇਂ ਤਾਂ ਹਾਂ ਮਾਰ ਮਾਰ ਕੇ ਜਿਹੜਾ ਆ ਉਹ ਰੋ ਰਿਹਾ ਤੇ ਤੁਸੀਂ ਉਹਨਾਂ ਦੇ ਖਿਲਾਫ ਜਿਹੜਾ ਮਾਹੌਲ ਆ ਉਹ ਸਿਰਜਣਾ ਚਾਹੁੰਦੇ ਹੋ ਕਿ ਹੁਣ ਤੁਸੀਂ ਉਹਨਾਂ ਸਾਰੇ ਕਸ਼ਮੀਰੀਆਂ ਨੂੰ ਮਾਰ ਦੇਣਾ ਚਾਹੁੰਦੇ ਹੋ ਹਿੰਦੂ ਤਾਂ ਵੀ ਇਹ ਸਿੱਖਾਂ ਦੇ ਖਿਲਾਫ ਕਿੰਨਾ ਮਾਹੌਲ ਬਣਾਉਂਦੇ ਆ ਪਰ ਅੱਜ ਵੀ ਵੇਖੋ ਜਦੋਂ ਵੀ ਕਿਤੇ ਭੀੜ ਆ ਜਾਂਦੀ ਹੈ ਨਾ ਭੀੜ ਪੈ ਜਾਂਦੀ ਕਿਸੇ ਉੱਤੇ ਵੀ ਤਾਂ ਸਿੱਖ ਆਪਣੇ ਗੁਰਦੁਆਰਿਆਂ ਦੇ ਆਪਣੇ ਘਰਾਂ ਦੇ ਬੂਹੇ ਖੋਲ ਦਿੰਦੇ ਆ ਅੱਜ ਵੀ ਉੱਥੇ ਸਿੱਖ ਜਿਹੜਾ ਆ ਉਹ ਇਸ ਹਮਲੇ ਦਾ ਭਾਰੀ ਵਿਰੋਧ ਕਰ ਰਿਹਾ ਤੇ ਉੱਥੇ ਜਿੰਨੇ ਵੀ ਟੂਰਿਸਟ ਆਏ ਹੋਏ ਆ ਉਹਨਾਂ ਦੇ ਕਿਵੇਂ ਜਾਨ ਮਾਲ ਦੀ ਸੁਰੱਖਿਆ ਕਰਦੇ ਪਏ ਆ ਉਹਨਾਂ ਨੂੰ ਕਹਿ ਰਿਹਾ ਕਿ ਤੁਹਾਨੂੰ ਕਿਸੇ ਵੀ ਚੀਜ਼ ਦੀ ਲੋੜ ਆ ਚਾਹੇ ਪੈਸਿਆਂ ਦੀ ਲੋੜ ਆ ਚਾਹੇ ਕਿਸੇ ਵੀ ਪ੍ਰਕਾਰ ਦੀ ਚੀਜ਼ ਦੀ ਲੋੜ ਆ ਅਸੀਂ ਤੁਹਾਡੀ ਮਦਦ ਲਈ ਖੜੇ ਆ ਸੋ ਇਹ ਆ ਗੁਰੂ ਕਾ ਖਾਲਸਾ ਭਾਰਤੀ মিডিਆ ਨੂੰ ਦਿਸਦਾ ਕਿਉਂ ਨਹੀਂ ਤੁਹਾਡੀਆਂ ਅੱਖਾਂ ਅੰਨੀਆਂ ਕਿਉਂ ਹੋ ਜਾਂਦੀਆਂ ਆ ਜਾਂ ਸਾਰਾ ਕੁਝ ਜਾਣਦੇ ਹੋਏ ਬਾਵਜੂਦ ਵੀ ਤੁਸੀਂ ਸਿੱਖਾਂ ਅਤੇ ਮੁਸਲਮਾਨਾਂ ਨੂੰ ਕੁਝ ਦੇਣਾ ਚਾਹੁੰਦੇ ਹੋ ਸੋ ਜੋ ਕੁਝ ਭਾਰਤ ਦੇ ਵਿੱਚ ਆ ਮੁਸਲਮਾਨਾਂ ਉੱਤੇ ਹਮਲੇ ਹੋ ਰਹੇ ਆ ਕਿਉਂਕਿ ਪਿਛਲੇ ਸਮੇਂ ਦੇ ਵਿੱਚ ਵੀ ਤੁਸੀਂ ਕੁਝ ਮਸਜਿਦਾਂ ਨੂੰ ਨਿਸ਼ਾਨਾ ਬਣਾਇਆ ਸੀ ਤੇ ਹੁਣ ਵੀ ਇੱਕ ਖਬਰ ਆਈ ਹੈ ਕਿ ਇੱਕ ਮੁਸਲਮਾਨ ਵੀਰ ਨੂੰ ਜਿਹੜਾ ਆ ਉਹ ਕੁਝ ਭੀੜਾਂ ਦੇ ਵੱਲੋਂ ਮਾਰ ਦਿੱਤਾ ਗਿਆ ਸੋ ਉਸ ਮੁਸਲਮਾਨ ਵੀਰ ਦਾ ਜਿਹੜਾ ਕੀ ਕਸੂਰ ਹੈ ਤੇ ਜਿਹੜੀਆਂ ਵਿਦਿਆਰਥਣਾਂ ਕਾਲਦਾ ਯੂਨੀਵਰਸਿਟੀਆਂ 'ਚ ਪੜ੍ਹਦੀਆਂ ਉਹਨਾਂ ਦਾ ਕੀ ਕਸੂਰ ਹੈ ਸੋ ਉਹਨਾਂ ਦੇ ਉੱਤੇ ਹਮਲੇ ਜਿਹੜੇ ਬਰਦਾਸ਼ਤ ਤੇ ਆ ਉਹ ਨਹੀਂ ਕੀਤੇ ਜਾਣਗੇ ਸੋ ਅਸੀਂ ਇਸ ਸਮੇਂ ਕਸ਼ਮੀਰੀ ਮੁਸਲਮਾਨ ਭਰਾਵਾਂ ਦੇ ਨਾਲ ਖੜੇ ਆ ਮੁਸਲਮਾਨ ਭਰਾ ਜਿਹੜੇ ਹੋਰ ਵੀ ਭਾਰਤ ਵਿੱਚ ਵਸਦੇ ਉਹਨਾਂ ਦੇ ਨਾਲ ਵੀ ਖੜੇ ਆ ਇਦੇ ਨਾਲ ਨਾਲ ਜਿਹੜੇ ਵੀਰ ਪਹਿਲਗਾਮ ਦੇ ਵਿੱਚ ਜਿਹੜੇ ਲੋਕ ਹਮਲੇ ਦਾ ਸ਼ਿਕਾਰ ਹੋਏ ਆ ਸੋ ਅਸੀਂ ਇਸ ਹਮਲੇ ਦਾ ਭਾਰੀ ਵਿਰੋਧ ਕਰਦੇ ਆ ਅਤੇ ਉਹਨਾਂ ਲੋਕਾਂ ਦੇ ਨਾਲ ਹਮਦਰਦੀ ਦਾ ਜਿਹੜਾ ਪ੍ਰਗਟਾਵਾ ਆ ਉਹ ਕਰਦੇ ਆ ਅਸੀਂ ਖੁਦ ਇਸ ਹਮਲੇ ਨੂੰ ਲੈ ਕੇ ਬਹੁਤ ਦੁਖੀ ਬਹੁਤ ਪਰੇਸ਼ਾਨ ਹੋਏ ਆ ਕਿਉਂਕਿ ਇਹ ਹਮਲਾ ਕਿਸੇ ਦੇ ਉੱਤੇ ਵੀ ਨਹੀਂ ਸੀ ਹੋਣਾ ਚਾਹੀਦਾ ਤੇ ਮੈਂ ਇਹ ਵੀ ਕਹਿਣਾ ਚਾਹੁੰਦਾ ਆ ਕਿ ਮਕਸਦ ਚਾਹੇ ਕਿੰਨਾ ਵੀ ਪਵਿੱਤਰ ਹੋਵੇ ਪਰ નિર્ਦੋਸ਼ ਲੋਕਾਂ ਦੇ ਕਤਲੇਆਮ ਨੂੰ ਕਦੇ ਵੀ ਜਾਇਜ਼ ਨਹੀਂ ਠਹਿਰਾਇਆ ਜਾ ਸਕਦਾ નિર્ਦੋਸ਼ ਲੋਕਾਂ ਦੇ ਕਤਲੇਆਮ ਨਾਲ ਲਹਿਰਾਂ ਨੂੰ ਕਦੀ ਬੁਲੰਦੀਆਂ ਨਹੀਂ ਮਿਲਦੀਆਂ ਲਹਿਰਾਂ ਨੂੰ ਕਦੀ ਸਫਲਤਾਵਾਂ ਨਹੀਂ ਮਿਲਦੀਆਂ ਸਗੋਂ ਲਹਿਰਾਂ ਕਮਜ਼ੋਰ ਹੁੰਦੀਆਂ ਆ ਲਹਿਰਾਂ ਨੂੰ ਭਾਰੀ ਸੱਟ ਵੱਜਦੀ ਏ ਸਰਕਾਰਾਂ ਨੂੰ ਵੀ ਲਹਿਰਾਂ ਨੂੰ ਬਦਨਾਮ ਕਰਨ ਦਾ ਜਿਹੜਾ ਮੌਕਾ ਆ ਉਹ ਮਿਲਦਾ ਆ ਤੇ ਜਿਹੜੀ ਲਹਿਰਾਂ ਨੂੰ ਲੋਕ ਹਮਾਇਤ ਮਿਲ ਰਹੀ ਹੁੰਦੀ ਏ ਉਹ ਵੀ ਟੁੱਟਦੀ ਏ ਸੋ ਹੁਣ ਜਿਹੜੇ ਲੋਕਾਂ ਨੇ ਉੱਤੇ ਇਹ ਹਮਲਾ ਕੀਤਾ ਆ ਜਿਹੜੇ ਲੋਕਾਂ ਨੇ ਹਮਲਾ ਕੀਤਾ ਆ ਸੋ ਮੈਂ ਨਹੀਂ ਸਮਝਦਾ ਕਿ ਉਹ ਲੋਕ ਕਸ਼ਮੀਰੀ ਖੜਕੂ ਹੋ ਸਕਦੇ ਆ ਉਹ ਇੱਕ ਸੱਚੇ ਮੁਸਲਮਾਨ ਹੋ ਸਕਦੇ ਆ ਕਿਉਂਕਿ ਉਹਨਾਂ ਲੋਕਾਂ ਨੇ ਤਾਂ ਖੁਦ ਕਸ਼ਮੀਰ ਦੀ ਆਜ਼ਾਦੀ ਸੰਘਰਸ਼ ਦਾ ਨੁਕਸਾਨ ਕਰ ਦਿੱਤਾ ਆ ਉਹਨਾਂ ਨੇ ਕਸ਼ਮੀਰੀਆਂ ਦੀ ਆਰਥਿਕਤਾ ਦੇ ਉੱਤੇ ਜਿਹੜੀ ਭਾਰੀ ਸੱਟ ਮਾਰੀ ਏ ਸਭੋ ਕਸ਼ਮੀਰੀਆਂ ਨੂੰ ਹੋਰ ਜਿਹੜਾ ਆ ਹੋਰ ਖਤਰੇ ਦੇ ਵਿੱਚ ਜਿਹੜਾ ਆ ਉਹ ਪਾ ਦਿੱਤਾ ਆ ਪਰ ਸਾਰਿਆਂ ਨੂੰ ਇਸ ਸਮੇਂ ਗੰਭੀਰਤਾ ਦੇ ਨਾਲ ਜਿਹੜਾ ਆ ਉਹ ਕਦਮ ਪੁੱਟਣ ਦੀ ਲੋੜ ਹੈਗੀ ਏ ਸੋ ਚਿੱਠੀ ਸਿੰਗਾਪੁਰਾ ਕਤਲਿਆਮ ਵੀ ਸਾਨੂੰ ਨਹੀਂ ਭੁੱਲਿਆ ਪਹਿਲਗਾਮ ਵਾਲਾ ਜਿਹੜਾ ਕਤਲਿਆਮ ਆ ਉਹ ਵੀ ਸਾਨੂੰ ਜਿਹੜਾ ਕਦੇ ਨਹੀਂ ਭੁੱਲੇਗਾ ਅਸੀਂ ਇਸ ਹਮਲੇ ਨੂੰ ਕੱਲਾ ਸਮਝ ਨਹੀਂ ਰਹੇ ਅਸੀਂ ਇਸ ਹਮਲੇ ਨੂੰ ਦਿਲੋਂ ਜਿਹੜਾ ਮਹਿਸੂਸ ਹੈ ਉਹ ਕਰ ਰਹੇ ਹਾਂ ਸੋ ਅਸੀਂ ਸਾਰਿਆਂ ਦੀ ਚੜ੍ਹਦੀ ਕਲਾ ਦੀ ਤੰਦਰੁਸਤੀ ਦੀ ਅਤੇ ਸ਼ਾਂਤੀ ਦੀ ਅਰਦਾਸ ਕਰਦੇ ਹਾਂ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ ਜਿਹੜਾ ਮੁਸਲਮਾਨ ਵੀ ਇਸ ਹਮਲੇ ਵਿੱਚ ਮਾਰਿਆ ਗਿਆ ਉਹਦੇ ਪਰਿਵਾਰ ਦੇ ਨਾਲ ਵੀ ਹਮਦਰਦੀ ਦਾ ਪ੍ਰਗਟਾਵਾ ਕਰਦੇ ਹਾਂ ਤੇ ਇੱਕ ਵਾਰ ਫਿਰ ਫਤਿਹ ਬੁਲਾਉਣ ਤੋਂ ਪਹਿਲਾਂ ਕਹਿਣਾ ਚਾਹਾਂਗਾ ਕਿ ਜਿਹੜਾ ਵੀ ਕਸ਼ਮੀਰੀ ਵਿਦਿਆਰਥੀ ਵਿਦਿਆਰਥਣ ਉਨਰ ਕੋਈ ਡਰ ਮਹਿਸੂਸ ਹੋ ਰਿਹਾ ਕੋਈ ਖਤਰਾ ਮਹਿਸੂਸ ਹੋ ਰਿਹਾ ਅਸੀਂ ਉਹਦੇ ਨਾਲ ਖੜੇ ਆ ਮੈਂ ਸਿੱਖ ਜਥੇਬੰਦੀਆਂ ਨੂੰ ਵੀ ਅਪੀਲ ਕਰਦਾ ਆਪਣੇ ਸਿੱਖ ਭਰਾਵਾਂ ਨੂੰ ਵੀ ਅਪੀਲ ਕਰਦਾ ਹੋਰ ਸਿੱਖ ਸਟੂਡੈਂਟਸ ਫੈਡਰੇਸ਼ਨ ਦੇ ਸਿੰਘਾਂ ਨੂੰ ਅਤੇ ਹੋਰ ਵੀ ਜਿੰਨੀਆਂ ਵੀ ਜਥੇਬੰਦੀਆਂ ਕਾਲਜਾਂ ਯੂਨੀਵਰਸਿਟੀਆਂ ਦੇ ਵਿੱਚ ਸਰਗਰਮੀਆਂ ਜਿਵੇਂ ਸਾਥ ਜਥੇਬੰਦੀ ਦਾ ਹੋਰ ਉਹਨਾਂ ਸਾਰਿਆਂ ਵੀਰਾਂ ਨੂੰ ਬੇਨਤੀ ਕਰਦਾ ਕਿ ਭਾਈ ਇਸ ਸਮੇਂ ਆਸੀਂ ਕਸ਼ਮੀਰੀ ਵਿਦਿਆਰਥੀ ਅਤੇ ਵਿਦਿਆਰਥਣਾਂ ਦਾ ਜਿਹੜਾ ਸਾਥ ਆ ਉਹ ਦਿਈਏ ਸੋ ਇਹ ਸਾਡਾ ਪੰਥਕ ਤੌਰ ਉਤੇ ਫਰਜ਼ ਹੈ ਤੇ ਇਹੀ ਸਾਡੇ ਧਰਮ ਨੇ ਸਿਖਾਇਆ ਹੈ ਕਿ ਅਸੀਂ ਜ਼ੁਲਮ ਦੇ ਖਿਲਾਫ ਆਵਾਜ਼ ਬੁਲੰਦ ਕਰੀਏ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜੀ ਨੇ ਜਦੋਂ ਹਿੰਦੂਆਂ ਦੇ ਉੱਤੇ ਜ਼ੁਲਮ ਹੋ ਰਿਹਾ ਸੀ ਉਦੋਂ ਆਵਾਜ਼ ਬੁਲੰਦ ਕੀਤੀ ਸੀ ਦਿਲ ਕੇ ਜੰਜੂ ਰਾਖਾ ਪ੍ਰਵਤਾਕਾ ਕਿੰਨੂ ਵੱਡੋ ਕੱਲੂ ਮਹਿਸਾਕ ਆਪਣੀ ਸ਼ਹਾਦਤ ਤੱਕ ਸਤਗੁਰਾਂ ਨੇ ਦੇ ਦਿੱਤੀ ਸੀਸ ਦਿਆਂ ਪਰ ਸਰਰ ਨਾ ਦੀਆ ਇਸੇ ਤਰ੍ਹਾਂ ਜੇਕਰ ਅੱਜ ਹਿੰਦੂਆਂ ਦੇ ਉੱਤੇ ਜਾਂ ਮੁਸਲਮਾਨਾਂ ਦੇ ਉੱਤੇ ਕਹਿਰ ਹੋ ਰਿਹਾ ਆ ਤੇ ਅਸੀਂ ਉਹਨਾਂ ਦੇ ਬਾਰੇ ਵੀ ਜੇਦੀ ਆਵਾਜ਼ ਬੁਲੰਦ ਆਂਦੇ ਆ ਉਹ ਕਰਾਂਗੇ